ਲੰਘੇ ਕੱਲ੍ਹ ਤਰਨਤਾਰਨ ਦੇ ਵਿੱਚੋਂ ਮੈਨੂੰ ਇੱਕ ਪੱਤਰਕਾਰ ਸਾਥੀ ਦਾ ਫੋਨ ਆਇਆ ਤੇ ਤਰਨਤਾਰਨ ਦੀ ਜ਼ਿਮਨੀ ਚੋਣ ਦੇ ਵਿੱਚ ਕੌਣ ਜਿੱਤੂ ਇਹਦੇ ਬਾਰੇ ਦਾਅਵੇ ਕਰਨ ਲੱਗ ਪਿਆ। ਉਹਨੇ ਦੋ ਟੁੱਕੇ ਗੱਲ ਕਹਿਤੀ, ਕਹਿੰਦਾ ਜੀ ਮਨਦੀਪ ਸਿੰਘ ਤਾਂ ਨਹੀਂ ਜਿੱਤਦਾ, ਹੋਰ ਜਿਹੜਾ ਮਰਜ਼ੀ ਜਿੱਤ ਜੇ। ਮੇਰੇ ਲਈ ਇਹ ਬੜੀ ਹੈਰਾਨੀ ਵਾਲੀ ਗੱਲ ਕਿ ਮਨਦੀਪ ਸਿੰਘ ਹੀ ਕਿਉਂ ਨਹੀਂ ਜਿੱਤਦਾ, ਜਾਂ ਮਨਦੀਪ ਸਿੰਘ ਹਾਰੂ ਜਾਂ ਜਿੱਤੂ, ਜਾਂ ਕੋਈ ਵੀ ਹੋਰ ਹਾਰੂ ਜਾਂ ਕੋਈ ਜਿੱਤੂ, ਇਹਦੇ ਬਾਰੇ ਆਪਾਂ ਚੌਦਾਂ ਤਰੀਕ ਤੋਂ ਪਹਿਲਾਂ ਕਿਵੇਂ ਦਾਅਵਾ ਕਰ ਸਕਦੇ ਹਾਂ? ਮੈਨੂੰ ਉਹਦੀ ਗੱਲ ਇਹ ਉਲਾਰਵਾਦੀ ਲੱਗੀ ਵੀ ਇਹ ਇੱਕ ਪਾਸੜ ਗੱਲ ਆ। ਮੈਨੂੰ ਇਉਂ ਲੱਗਾ ਵੀ ਜੇਕਰ ਇਹ ਮਨਦੀਪ ਸਿੰਘ ਦੀ ਥਾਂ ਦੇ ਉੱਤੇ ਇਹ ਗੱਲ ਕਵੇ ਕਿ ਪ੍ਰਿੰਸੀਪਲ ਸੁਖਜਿੰਦਰ ਕੌਰ ਰੰਧਾਵਾ ਜਿੱਤਣਗੇ, ਤਾਂ ਇਹ ਵੀ ਗੱਲ ਉਲਾਰਵਾਦੀ ਆ। ਜੇ ਇਹ ਗੱਲ ਕਹੀ ਜਾਵੇ ਜੀ ਕਿ ਹਰਮੀਤ ਸਿੰਘ ਸੰਧੂ ਜਿੱਤੂ ਜਾਂ ਕਾਂਗਰਸ ਜਾਂ ਬੀਜੇਪੀ ਦਾ ਜਾਂ ਕੋਈ ਵੀ ਹੋਰ ਉਮੀਦਵਾਰ ਜਿੱਤੂ, ਤਾਂ ਇਹ ਸਾਰੀਆਂ ਗੱਲਾਂ ਉਲਾਰਵਾਦੀ ਆ। ਇਹ ਗੱਲਾਂ ਫੇਸਬੁੱਕ ਦੇ ਉੱਤੇ ਤਾਂ ਸੋਹਣੀਆਂ ਲੱਗਦੀਆਂ, ਪਰ ਇਹ ਪ੍ਰੈਕਟੀਕਲ ਤੌਰ ਦੇ ਉੱਤੇ, ਜ਼ਮੀਨੀ ਤੌਰ ਦੇ ਉੱਤੇ ਗਲਤ ਵੀ ਹੋ ਸਕਦੀਆਂ ਹਨ। ਪਰ ਜਦੋਂ ਬੰਦਾ ਕੋਈ ਲਕੀਰ ਖਿੱਚ ਕੇ ਗੱਲ ਕਵੇ ਕਿ ਮਨਦੀਪ ਸਿੰਘ ਤਾਂ ਨਹੀਂ ਜਿੱਤਦਾ, ਹੋਰ ਜਿਹੜਾ ਕੋਈ ਮਰਜ਼ੀ ਜਿੱਤ ਜੇ, ਫਿਰ ਤੁਹਾਡੇ ਮਨ ਦੇ ਵਿੱਚ ਸਵਾਲ ਆਉਂਦਾ, ਫਿਰ ਤੁਸੀਂ ਸਵਾਲ ਪੁੱਛਦੇ ਹੋ ਮੋੜਵੇਂ ਤੌਰ ਤੇ। ਮੈਂ ਉਹਨੂੰ ਉਤਸੁਕਤਾ ਦੇ ਨਾਲ ਪੁੱਛਿਆ ਕਿ ਮਨਦੀਪ ਸਿੰਘ ਕਿਉਂ ਨਹੀਂ ਜਿੱਤਦਾ? ਉਹਦਾ ਇਹ ਕਹਿਣਾ ਸੀ ਕਿ ਅੰਮ੍ਰਿਤਪਾਲ ਸਿੰਘ ਦੀ ਪਾਰਟੀ ਨਿੱਠ ਕੇ ਉਹਦੇ ਪੱਖ ਦੇ ਵਿੱਚ ਪ੍ਰਚਾਰ ਨਹੀਂ ਕਰ ਰਹੀ। ਮੈਂ ਕਿਹਾ ਜੀ ਇਹ ਕਿਵੇਂ ਹੋ ਸਕਦਾ? ਅਸੀਂ ਤਾਂ ਸਰਦਾਰ ਤਰਸੇਮ ਸਿੰਘ, ਜਿਹੜੇ ਕਿ ਅੰਮ੍ਰਿਤਪਾਲ ਸਿੰਘ ਦੇ ਪਿਤਾ, ਤੇ ਬਾਕੀ ਜਿਹੜੇ ਇਸ ਪਾਰਟੀ ਦੇ ਵਾਰਸ ਪੰਜਾਬ ਦੇ ਜਥੇਬੰਦੀ ਦੇ ਆਗੂ ਆ, ਉਹਨਾਂ ਨੂੰ ਵੇਹਨੇ ਆ ਜੀ ਕਿ ਉਹ ਕਾਰਾਂ ਦੇ ਵਿੱਚ ਚੜ੍ਹ ਕੇ ਮਨਦੀਪ ਸਿੰਘ ਦੇ ਪੱਖ 'ਚ ਪ੍ਰਚਾਰ ਕਰ ਰਹੇ ਆ, ਹੋਰ ਵੱਖ-ਵੱਖ ਤਰੀਕਿਆਂ ਦੇ ਨਾਲ ਹਰ ਹਰਬਾ ਵਰਤ ਰਹੇ ਆ, ਫਿਰ ਤੂੰ ਇਹ ਗੱਲ ਕਿਵੇਂ ਕਹਿ ਸਕਦਾ? ਉਹਦੇ ਵੱਲੋਂ ਇਹ ਗੱਲ ਕਹੀ ਗਈ ਆ ਕਿ ਭਾਵੇਂ ਕਿ ਵੱਖ-ਵੱਖ ਥਾਵਾਂ ਦੇ ਉੱਤੇ ਨਜ਼ਰ ਆ ਰਹੇ ਹਨ, ਪਰ ਇਹ ਉਸ ਰੂਪ ਦੇ ਵਿੱਚ, ਉਸ ਜਲਾਓ ਦੇ ਵਿੱਚ ਨਜ਼ਰ ਨਹੀਂ ਆ ਰਹੇ ਵੀ ਦਿਨ ਰਾਤ ਦਾ ਪ੍ਰਚਾਰ ਹੋਵੇ। ਇਸ ਕਰਕੇ ਮੈਂ ਇਹ ਗੱਲ ਦਾਅਵੇ ਨਾਲ ਕਹਿ ਸਕਦਾ ਕਿ ਮਨਦੀਪ ਸਿੰਘ ਨਹੀਂ ਜਿੱਤੂਗਾ, ਮਨਦੀਪ ਸਿੰਘ ਹਾਰ ਜਾਊਗਾ। ਮੈਂ ਕਿਹਾ ਜੀ ਹੋਰ ਇਹਦੇ ਪਿੱਛੇ ਕਿਹੜਾ ਕਾਰਨ ਆ, ਤੇਰੇ ਦਾਅਵੇ ਦੇ ਪਿੱਛੇ ਹੋਰ ਕਿਹੜਾ ਕਾਰਨ ਆ? ਉਹਦਾ ਇਹ ਕਹਿਣਾ ਸੀ ਕਿ ਮਨਦੀਪ ਸਿੰਘ ਆਜ਼ਾਦ ਤੌਰ ਦੇ ਉੱਤੇ ਉਮੀਦਵਾਰ ਖੜਾ, ਅੰਮ੍ਰਿਤਪਾਲ ਸਿੰਘ ਦੀ ਪਾਰਟੀ ਦਾ ਸਮਰਥਨ ਆ, ਵਾਰਸ ਪੰਜਾਬ ਦੇ ਜਥੇਬੰਦੀ ਦਾ ਸਮਰਥਨ ਆ, ਇਹ ਉਹਨਾਂ ਦਾ ਉਮੀਦਵਾਰ ਨਹੀਂ ਆ। ਤੇ ਜਿਹੜੇ ਬੀਬੀ ਖਾਲੜਾ ਨੇ, ਉਹ ਵੀ ਇਸ ਵਾਰ ਚੋਣ ਮੈਦਾਨ ਦੇ ਵਿੱਚ ਆ ਕੇ ਇਹਨਾਂ ਦੇ ਹੱਕ ਦੇ ਵਿੱਚ ਹਾਲੇ ਤੱਕ ਪ੍ਰਚਾਰ ਨਹੀਂ ਕਰਕੇ ਗਏ। ਇਸ ਕਰਕੇ ਮੈਨੂੰ ਇਹ ਲੱਗਦਾ ਜੀ ਕਿ ਇਹ ਨਹੀਂ ਜਿੱਤਣਗੇ। ਮੈਂ ਕਿਹਾ ਜੀ ਬੀਬੀ ਖਾਲੜਾ ਨੇ ਤਾਂ ਵੀਡੀਓ ਪਾ ਕੇ ਇਹਨਾਂ ਦੇ ਸਮਰਥਨ ਦੀ ਗੱਲ ਕਹੀ ਆ। ਉਹ ਕਹਿੰਦੇ ਜੀ ਸਮਰਥਨ ਦੀ ਗੱਲ ਕਹੀ ਆ, ਪਰ ਜੇਕਰ ਉਹ ਗਰਾਊਂਡ ਦੇ ਉੱਤੇ ਆ ਜਾਂਦੇ ਤਾਂ ਸ਼ਾਇਦ ਕੁਝ ਨਾ ਕੁਝ ਸੰਭਾਵਨਾ ਹੋਰ ਵੱਧ ਜਾਂਦੀ, ਪਰ ਫਿਲਹਾਲ ਸੰਭਾਵਨਾ ਡਾਵਾਂਡੋਲ ਆ। ਉਹਨੇ ਪਹਿਲਾਂ ਇਹ ਗੱਲ ਕਹੀ ਕਿ ਹਾਰ ਹੀ ਜਾਣਾ, ਫਿਰ ਉਹ ਗੱਲ ਡਾਵਾਂਡੋਲ ਦੇ ਉੱਤੇ ਲੈ ਆਇਆ ਕਿ ਸਥਿਤੀ ਭਾਈ ਡਾਵਾਂਡੋਲ ਆ। ਇਹ ਹੁਣ ਤਰਨਤਾਰਨ ਦੇ ਭੈਣਾਂ ਵੀਰ ਦੱਸ ਸਕਦੇ ਆ ਕਿ ਭਾਈ ਸਥਿਤੀ ਕਿਹਦੀ ਡਾਵਾਂਡੋਲ ਆ, ਜਾਂ ਇਹ ਜਿਹੜੇ ਬੰਦੇ ਨੇ ਮੈਨੂੰ ਦੱਸੀ ਗੱਲ ਉਹਦੀ ਹਵਾ ਦੇ ਵਿੱਚ ਹੀ ਗੱਲ ਆ, ਜਾਂ ਪ੍ਰੈਕਟੀਕਲ ਤੌਰ ਦੇ ਉੱਤੇ ਸਥਿਤੀ ਕੀ ਆ। ਮੈਂ ਇਹ ਬੇਨਤੀ ਜ਼ਰੂਰ ਕਰਦਾ ਕਿ ਚੌਦਾਂ ਤਰੀਕ ਤੋਂ ਪਹਿਲਾਂ ਤੁਸੀਂ ਕਿਸੇ ਦੇ ਉੱਤੇ ਇਤਬਾਰ ਨਾ ਕਰਿਓ। ਚੌਦਾਂ ਤਰੀਕ ਨੂੰ ਮੁੱਖ ਰੱਖਦਿਆਂ ਗਿਆਰਾਂ ਤਰੀਕ ਨੂੰ ਨਿੱਠ ਕੇ ਵੋਟਾਂ ਪਾਇਓ। ਤੇ ਤਰਨਤਾਰਨ ਦੇ ਭੈਣਾਂ ਵੀਰ ਇਸ ਵੇਲੇ ਚੁੱਪ ਗੁੜੱਪ ਆ।
ਜਿਹੜੇ ਉਮੀਦਵਾਰ ਆ ਉਹ ਇਹ ਗੱਲ ਕਹਿੰਦੇ ਜੀ ਕਿ ਐਤਕੀ ਤਰਨਤਾਰਨ ਦੇ ਲੋਕ ਚੁੱਪ ਗੜੁੱਪ ਆ, ਉਹ ਆਪਣੇ ਦਿਲ ਦਾ ਭੇਤ ਕਿਸੇ ਨੂੰ ਦੇ ਨਹੀਂ ਰਹੇ। ਹੁਣ ਅਗਲੀ ਗੱਲ ਇਹ ਜੀ ਕਿ ਤਰਨਤਾਰਨ ਦੇ ਵਿੱਚ ਹੋਈ ਕੀ ਕੀ ਜਾਂਦਾ, ਤਰਨਤਾਰਨ ਦੇ ਵਿੱਚ ਹਰ ਰੋਜ਼ ਕੀ ਕੀ ਡਰਾਮੇਬਾਜ਼ੀ ਹੁੰਦੀ ਆ। ਤਰਨਤਾਰਨ ਦੇ ਵਿੱਚ ਜਿਹੜੇ ਲੋਕਾਂ ਦੇ ਹਰ ਰੋਜ਼ ਦੇ ਮਸਲੇ ਆ ਉਹਨਾਂ ਦੇ ਵੱਲ ਕਿਸੇ ਦਾ ਖਿਆਲ ਹੀ ਨਹੀਂ। ਪਹਿਲਾਂ ਤਾਂ ਸਾਰੀ ਦੀ ਸਾਰੀ ਕਹਾਣੀ ਆ ਜਿਹੜੀ ਇੱਕ ਦੂਜੇ ਦੀ ਮਿੱਟੀ ਪੱਟਣ ਦੇ ਉੱਤੇ ਕੇਂਦਰਿਤ ਰਹੀ। ਫਿਰ ਗੱਲ ਆ ਗਈ ਜੀ ਪੰਥ ਦੀ। ਜਿਹੜੀ ਪਾਰਟੀ ਨੇ ਕਦੇ ਵੀ, ਜਿਹੜੇ ਉਮੀਦਵਾਰ ਨੇ ਅੱਜ ਤੱਕ ਕਦੇ ਇੱਕ ਪੈਸੇ ਦੀ ਪੰਥ ਦੀ ਗੱਲ ਨਹੀਂ ਸੀ ਕੀਤੀ, ਜਦੋਂ ਉਹਨੇ ਦੇਖਿਆ ਜੀ ਕਿ ਇੱਥੇ ਪੰਥਕ ਮੁੱਦੇ, ਪੰਥਕ ਮੁੱਦੇ, ਪੰਥਕ ਮੁੱਦੇ ਇਹ ਸ਼ਬਦ ਵਰਤੇ ਜਾ ਰਹੇ ਆ, ਤੇ ਫਿਰ ਉਹਨਾਂ ਨੇ ਵੀ ਇਹ ਵਰਤਣੇ ਸ਼ੁਰੂ ਕਰਤੇ ਜੀ ਕਿ ਪੰਥ ਦੀ ਸੇਵਾ ਵਾਸਤੇ ਅਸੀਂ ਹਾਜ਼ਰ ਹਾਂ, ਅਸੀਂ ਹੀ ਪੰਥ ਨੂੰ ਬਚਾ ਸਕਦੇ ਹਾਂ, ਫਲਾਣੇ ਨੇ ਪੰਥ ਦਾ ਘਾਣ ਬਹੁਤ ਕੀਤਾ। ਫਿਰ ਉਹਨਾਂ ਨੇ ਇਹ ਗੱਲ ਨੂੰ ਵੱਧ ਚੜ੍ਹ ਕੇ ਪ੍ਰਚਾਰਨਾ ਸ਼ੁਰੂ ਕਰਤਾ ਵੀ ਅਸੀਂ ਹੀ ਪੰਥ ਦੇ ਅਸਲ ਅਰਥਾਂ ਦੇ ਵਿੱਚ ਰਾਖੇ ਹਾਂ, ਪੰਥ ਦੀ ਸੇਵਾ ਕਰਨੀ ਹੀ ਚਾਹੀਦੀ ਆ, ਪੰਥ ਵਸਣਾ ਹੀ ਚਾਹੀਦਾ, ਪੰਥ ਚੜ੍ਹਦੀ ਕਲਾ ਦੇ ਵਿੱਚ ਰਹਿਣਾ ਹੀ ਚਾਹੀਦਾ। ਪਰ ਪੰਥ ਸਿਰਫ ਵੋਟਾਂ ਵਾਸਤੇ ਨਹੀਂ ਹੁੰਦਾ, ਇਸ ਗੱਲ ਦਾ ਖਿਆਲ ਵੀ ਰੱਖਣਾ ਚਾਹੀਦਾ। ਪੰਥ ਵੋਟਾਂ ਤੋਂ ਬਾਅਦ ਵੀ ਹੁੰਦਾ, ਵੋਟਾਂ ਮੌਕੇ ਵੀ ਹੁੰਦਾ, ਵੋਟਾਂ ਤੋਂ ਪਹਿਲਾਂ ਵੀ ਹੁੰਦਾ, ਐਲਾਨ ਤੋਂ ਪਹਿਲਾਂ ਵੀ ਹੁੰਦਾ, ਨਤੀਜਿਆਂ ਤੋਂ ਬਾਅਦ ਵੀ ਹੁੰਦਾ। ਇਸ ਗੱਲ ਨੂੰ ਇੱਥੇ ਪੰਦਰਾਂ ਦੇ ਪੰਦਰਾਂ ਉਮੀਦਵਾਰ ਨੇ ਜਿਹੜੇ ਤਰਨਤਾਰਨ ਦੇ ਵਿੱਚ, ਉਹਦੇ ਵਿੱਚੋਂ ਦੋ ਚਾਰ ਪੰਜ ਹੀ ਜਾਣਦੇ ਹੋਣਗੇ, ਬਾਕੀਆਂ ਨੂੰ ਤਾਂ ਇਹ ਪਤਾ ਹੀ ਨਹੀਂ ਜੀ ਕਿ ਪੰਥ ਦੀ ਪਰਿਭਾਸ਼ਾ ਕੀ ਆ, ਪੰਥ ਕਿਵੇਂ ਅੱਗੇ ਵੱਧਦਾ, ਪੰਥ ਦੇ ਵਿੱਚ ਕਿਹੜੀਆਂ-ਕਿਹੜੀਆਂ ਸਮੱਸਿਆਵਾਂ ਕਿਹਨੇ ਕਿਹਨੇ ਕਦੋਂ ਕਦੋਂ ਤੇ ਕਿੱਥੇ ਕਿੱਥੇ ਲਿਆਂਦੀਆਂ। ਹੁਣ ਅਗਲੀ ਗੱਲ ਇਹ ਜੀ ਕਿ ਕਾਂਗਰਸ ਦਾ ਕੀ ਬਣਿਆ। ਹੁਣ ਪਿਛਲੇ ਕਈ ਦਿਨਾਂ ਤੋਂ ਜਿਹੜੀ ਤਰਨਤਾਰਨ ਦੀ ਚੋਣ ਆ ਉਹ ਬਾਕੀ ਸਾਰੇ ਮੁੱਦਿਆਂ ਤੋਂ ਪਰੇ ਹਟ ਕੇ ਰਾਜਾ ਵੜਿੰਗ ਦੇ ਬਿਆਨਾਂ ਦੇ ਉੱਤੇ ਆਣ ਖੜੀ ਆ। ਪਹਿਲਾਂ ਗੱਲ ਚੱਲੀ ਸੀ ਜੀ ਇੱਕ ਦੂਜੇ ਦੀ ਮਿੱਟੀ ਪੱਟਣ ਦੀ, ਫਿਰ ਉਸ ਤੋਂ ਬਾਅਦ ਗੱਲ ਆ ਗਈ ਜੀ ਪੰਥਕ ਰਾਜਨੀਤੀ ਦੀ, ਹੁਣ ਗੱਲ ਆ ਗਈ ਜੀ ਰਾਜਾ ਵੜਿੰਗ ਦੀ। ਰਾਜਾ ਵੜਿੰਗ ਨੇ ਕੁਝ ਕੁ ਦਿਨ ਪਹਿਲਾਂ ਆਪਾਂ ਜਾਣਦੇ ਕਿ ਸਰਦਾਰ ਬੂਟਾ ਸਿੰਘ ਦੇ ਬਾਰੇ, ਜਿਹੜੇ ਕਿ ਭਾਰਤ ਦੇ ਸਾਬਕਾ ਗ੍ਰਹਿ ਮੰਤਰੀ ਆ, ਦੁਨੀਆ ਦੇ ਉੱਤੇ ਨਹੀਂ ਰਹੇ, ਜਿਹੜੇ ਕਿ ਅੱਠ ਵਾਰ ਲੋਕ ਸਭਾ ਦੇ ਮੈਂਬਰ ਬਣੇ ਸੀ, ਉਹਨਾਂ ਦੇ ਬਾਰੇ ਇਹ ਗੱਲ ਕਹਿਤੀ ਜਲਾਓ ਦੇ ਵਿੱਚ ਆ ਕੇ, ਜਾਂ ਕਹਿ ਦਈਏ ਵਜਦ ਦੇ ਵਿੱਚ ਆ ਕੇ, ਜਾਂ ਕਹਿ ਦਈਏ ਜੀਭ ਤਿਲਕ ਗਈ, ਜਾਂ ਕਹਿ ਦਈਏ ਵੈਸੀ ਗੱਲ ਕਹਿਤੀ, ਜਾਂ ਕਹਿ ਦਈਏ ਸੋਚ ਕੇ ਗੱਲ ਕਹੀ, ਕੋਈ ਵੀ ਸ਼ਬਦ ਵਰਤ ਲਈਏ। ਰਾਜਾ ਵੜਿੰਗ ਨੇ ਗੱਲ ਕਹਿਤੀ ਜੀ ਕਿ ਇੱਕ ਛੇ ਫੁੱਟ ਲੰਮਾ ਤੇ ਮਜਬੀ ਸਿੱਖ, ਵਾਲਮੀਕੀ ਮਜਬੀ ਸਿੱਖ, ਉਹਨਾਂ ਨੇ ਇਹ ਗੱਲ ਵੀ ਕਹੀ ਆ। ਫਿਰ ਇਹ ਗੱਲ ਕਹਿਤੀ ਜੀ ਕਿ ਉਹ ਜਿਹੜਾ ਲੋਕਾਂ ਦੇ ਪੱਠੇ ਵੱਢਦਾ ਹੁੰਦਾ ਸੀ ਤੇ ਉਸ ਬੰਦੇ ਨੂੰ, ਕਾਲੇ ਜੇ ਨੂੰ ਕਾਂਗਰਸ ਨੇ ਗ੍ਰਹਿ ਮੰਤਰੀ ਬਣਾਇਆ ਤੇ ਪਰਚਾ ਦਰਜ ਹੋ ਗਿਆ ਜੀ ਐਸ ਸੀ ਐਸ ਟੀ ਐਕਟ ਦੇ ਤਹਿਤ, ਵੱਖ-ਵੱਖ ਧਾਰਾਵਾਂ ਦੇ ਤਹਿਤ ਰਾਜਾ ਵੜਿੰਗ ਦੇ ਉੱਤੇ ਪਰਚਾ ਦਰਜ ਹੋ ਗਿਆ। ਰਾਜਾ ਵੜਿੰਗ ਨੂੰ ਮਾਫ ਨਹੀਂ ਕੀਤਾ ਜਾਊਗਾ, ਦਲਿਤ ਭਾਈਚਾਰੇ ਦਾ ਇੱਕ ਹਿੱਸਾ ਇਹ ਗੱਲ ਕਹਿੰਦਾ। ਰਾਜਾ ਵੜਿੰਗ ਦੇ ਉੱਤੇ ਪਰਚਾ ਦਰਜ ਕਰਵਾਇਆ ਹੈਗਾ ਜੀ ਸਰਦਾਰ ਬੂਟਾ ਸਿੰਘ ਦੇ ਸੁਪੁੱਤਰ ਨੇ। ਉਹਨਾਂ ਨੇ ਇਹ ਗੱਲ ਕਹੀ ਹੈ ਕਿ ਸਾਡੇ ਸਨਮਾਨ ਨੂੰ ਸੱਟ ਮਾਰੀ ਆ, ਇਸ ਬੰਦੇ ਦੇ ਨਾਲ ਸਾਡਾ ਕੋਈ ਲਗਾਅ ਨਹੀਂ, ਇਸ ਬੰਦੇ ਦੇ ਨਾਲ ਸਾਡਾ ਕੋਈ ਸਮਝੌਤਾ ਨਹੀਂ, ਅਸੀਂ ਤਾਂ ਕਾਨੂੰਨੀ ਕਾਰਵਾਈ ਕਰਵਾਉਣੀ ਆ। ਉਸ ਤੋਂ ਬਾਅਦ ਅਗਲੀ ਗੱਲ ਆ ਗਈ ਜੀ ਕਿ ਰਾਜਾ ਵੜਿੰਗ ਨੂੰ ਕਹਿੰਦੇ ਵੀ ਗੈਂਗਸਟਰਾਂ ਦੀ ਧਮਕੀ ਆ ਗਈ, ਕਹਿੰਦੇ ਜੀ ਪਾਕਿਸਤਾਨ ਦੇ ਵੱਲੋਂ ਧਮਕੀ ਆਈ ਆ ਤੇ ਰਾਜਾ ਵੜਿੰਗ ਨੂੰ ਤੇ ਉਹਦੇ ਪਰਿਵਾਰ ਨੂੰ ਤੇ ਰਾਜੇ ਵੜਿੰਗ ਦੇ ਸਾਥੀ ਭੁੱਲਰ ਨੂੰ, ਇਹਨਾਂ ਨੂੰ ਜਾਨੋਂ ਮਾਰਨ ਦੀ ਧਮਕੀ ਦਿੱਤੀ ਆ। ਹੁਣ ਕਹਿੰਦੇ ਜੀ ਸਿਕਿਉਰਿਟੀ ਦੇ ਵਿੱਚ ਵਾਧਾ ਹੋਵੇ, ਐਸਐਸਪੀ ਦੇ ਕੋਲੇ ਸ਼ਿਕਾਇਤ ਦਰਜ ਕਰਵਾਈ ਗਈ ਆ। ਹੁਣ ਉਸ ਤੋਂ ਅਗਲੀ ਗੱਲ ਆ ਗਈ ਜੀ ਕਾਂਗਰਸ ਦੀ ਇੱਕ ਹੋਰ ਗਲਤੀ ਦੀ। ਕਾਂਗਰਸ ਦੇ ਆਗੂ ਇੱਕ ਸਟੇਜ ਦੇ ਉੱਤੇ ਬੈਠੇ ਆ, ਪਿਛਲੇ ਪਾਸੇ ਬਹੁਤ ਵੱਡਾ ਬੋਰਡ ਲੱਗਾ ਜਾਂ ਕਹਿ ਦਈਏ ਬੈਨਰ ਲੱਗਾ, ਉਸ ਬੈਨਰ ਦੇ ਸਿਖਰ ਦੇ ਉੱਤੇ, ਟੌਪ ਦੇ ਉੱਤੇ ਰਾਹੁਲ ਗਾਂਧੀ, ਸੋਨੀਆ ਗਾਂਧੀ ਤੇ ਕਈ ਹੋਰ ਨੇਤਾਵਾਂ ਦੀਆਂ ਫੋਟੋਆਂ ਲੱਗੀਆਂ। ਉਹਨਾਂ ਫੋਟੋਆਂ ਦੇ ਥੱਲੇ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਤੇ ਭਾਈ ਜੈਤਾ ਜੀ ਦੀ ਫੋਟੋ ਲੱਗੀ ਆ। ਉਹਦੇ ਥੱਲੇ ਕੁਝ ਕੁ ਫੋਟੋਆਂ ਹੋਰ ਲੱਗੀਆਂ। ਅਕਾਲੀ ਦਲ ਨੇ ਸਰਦਾਰ ਸੁਖਬੀਰ ਸਿੰਘ ਬਾਦਲ ਹੋਰਾਂ ਨੇ ਇਸ ਗੱਲ ਦਾ ਮੁੱਦਾ ਬਣਾਇਆ। ਉਹ ਕਹਿੰਦੇ ਜੀ ਕਿ ਦੇਖੋ, ਇਹਨਾਂ ਨੂੰ ਅਕਲ ਇਸ ਪੱਧਰ ਦੀ ਆ, ਇਹ ਗੁਰੂ ਤੇਗ ਬਹਾਦਰ ਸਾਹਿਬ ਜੀ ਨੂੰ ਤੇ ਭਾਈ ਜੈਤਾ ਜੀ ਨੂੰ ਥੱਲੇ ਰੱਖਦੇ ਆ, ਆਪਦੀਆਂ ਫੋਟੋਆਂ ਟੀਸੀ ਦੇ ਉੱਤੇ ਲੈ ਜਾਂਦੇ ਆ। ਇਹਨਾਂ ਨੂੰ ਮਰਿਆਦਾ ਦਾ ਪਤਾ ਨਹੀਂ, ਇਹਨਾਂ ਨੂੰ ਗੁਰੂ ਸਾਹਿਬਾਨ ਦੇ ਸਨਮਾਨ ਦਾ ਪਤਾ ਨਹੀਂ, ਇਹ ਇਸ ਲਾਇਕ ਆ। ਕਹਿਣ ਦਾ ਭਾਵ ਇਹ ਜੀ ਕਿ ਕਾਂਗਰਸ ਆ ਜਿਹੜੀ, ਉਹ ਕਦੇ ਦਲਿਤਾਂ ਦੇ ਬਾਰੇ ਗਲਤ ਟਿੱਪਣੀ ਕਰਨ ਦੇ ਕਰਕੇ, ਕਦੇ ਰਾਜੇ ਵੜਿੰਗ ਦੀ ਕੋਈ ਗੱਲ ਕਰਨ ਕਰਕੇ, ਕਦੇ ਕਿਸੇ ਹੋਰ ਦੀ ਗੱਲ ਦੇ ਕਰਕੇ ਲਗਾਤਾਰ ਸਵਾਲਾਂ ਦੇ ਘੇਰੇ ਦੇ ਵਿੱਚ ਆਈ ਪਈ ਆ। ਹੁਣ ਉਸ ਤੋਂ ਬਾਅਦ ਗੱਲ ਕਰ ਲਓ ਬੀਜੇਪੀ ਦੀ। ਬੀਜੇਪੀ ਦਾ ਉਮੀਦਵਾਰ ਇਸ ਥਾਂ ਦੇ ਉੱਤੇ ਸਰਗਰਮ ਨਹੀਂ ਆ। ਬੇਸ਼ੱਕ ਕੈਪਟਨ ਅਮਰਿੰਦਰ ਸਿੰਘ ਨੇ ਪਿਛਲੇ ਦਿਨੀਂ ਇਹ ਗੱਲ ਕਹੀ ਸੀ ਕਿ ਅਸੀਂ ਚੰਗੀ ਉੱਥੇ ਫਾਈਟ ਦੇ ਵਿੱਚ ਆ, ਪਰ ਇਹ ਗੱਲ ਵੀਰੋ ਸੱਚੀ ਹੈ ਕਿ ਕੋਈ ਚੰਗੀ ਫਾਈਟ ਦੇ ਵਿੱਚ ਨਹੀਂ। ਬੀਜੇਪੀ ਇੱਥੇ ਅਣਮੰਨੇ ਮਨ ਨਾਲ ਚੋਣ ਲੜ ਰਹੀ ਹੈ, ਜਿਵੇਂ ਕਿ ਕਾਂਗਰਸ ਵੀ ਅਣਮੰਨੇ ਮਨ ਨਾਲ ਹੀ ਲੜਦੀ ਪ੍ਰਤੀਤ ਹੋ ਰਹੀ ਹੈ। ਬੀਜੇਪੀ ਦੇ ਆਗੂ ਆ ਜਿਹੜੇ ਸੀਨੀਅਰ ਨੇਤਾ ਪੰਜਾਬ ਦੇ, ਉਹ ਤੁਹਾਨੂੰ ਤਰਨਤਾਰਨ ਦੇ ਵਿੱਚ ਦਿਸਦੇ ਨਹੀਂਗੇ। ਜੇ ਦਿਸਦੇ ਆ ਤਾਂ ਵਿਰਲੇ ਟਾਵੇਂ ਦਿਸਦੇ ਆ। ਇਹ ਕਿਸੇ ਦੀ ਵੋਟ ਨੂੰ ਭੰਨ ਸਕਦੇ ਆ ਪਰ ਜਿੱਤ ਨਹੀਂ ਸਕਦੇ। ਜੇਕਰ ਜ਼ਮਾਨਤ ਵੀ ਬਚ ਜਾਵੇ, ਮੈਂ ਕਹੂੰਗਾ ਜਿੱਤ ਗਏ। ਇਹ ਮੇਰਾ ਨਿੱਜੀ ਤੌਰ ਦੇ ਉੱਤੇ ਵਿਚਾਰ ਆ। ਅਗਲੀ ਗੱਲ ਇਹ ਆ ਕਿ ਬੀਜੇਪੀ ਜਿੰਨੀ ਕੁ ਅੱਗੇ ਵਧਣ ਦੀ ਗੱਲ ਕਰਦੀ ਆ, ਆਪਦੀ ਮਿੱਟੀ ਆਪ ਹੀ ਪੱਟ ਲੈਂਦੀ ਆ। ਤੁਸੀਂ ਦੇਖ ਲਓ, ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਦਾ ਮੁੱਦਾ ਇਸ ਵੇਲੇ ਬਹੁਤ ਵੱਡੇ ਪੱਧਰ ਤੇ ਉੱਠਿਆ। ਬੀਜੇਪੀ ਦਾ ਪੰਜਾਬ ਦਾ ਇੱਕ ਵੀ ਨੇਤਾ ਯੂਨੀਵਰਸਿਟੀ ਦੇ ਪੱਖ ਦੇ ਵਿੱਚ, ਪੰਜਾਬ ਦੇ ਹਿੱਤ ਦੇ ਵਿੱਚ, ਇਸ ਯੂਨੀਵਰਸਿਟੀ ਦੀ ਸੈਨੇਟ ਤੇ ਸਿੰਡੀਕੇਟ ਦੇ ਵਿੱਚੋਂ ਪੰਜਾਬ ਮਨਫੀ ਕਿਉਂ ਕੀਤਾ ਗਿਆ, ਬੋਲਿਆ ਹੀ ਨਹੀਂ। ਕੇਂਦਰ ਦੇ ਮੂਹਰੇ ਕਿਸੇ ਦੀ ਬੋਲਣ ਦੀ ਜੁਰਤ ਹੀ ਹੈ ਨਹੀਂ। ਪੰਜਾਬ ਦੇ ਜਿਹੜੇ ਬੀਜੇਪੀ ਦੇ ਨੇਤਾ ਇਹ ਗੱਲ ਕਹਿੰਦੇ ਜੀ ਕਿ ਅਸੀਂ ਪੰਜਾਬ ਦੀ ਧਰਾਤਲ ਨੂੰ ਜਾਣਦੇ ਹਾਂ, ਅਸੀਂ ਪੰਜਾਬ ਦੇ ਜਜ਼ਬਾਤ ਨੂੰ ਜਾਣਦੇ ਹਾਂ, ਅਸੀਂ ਪੰਜਾਬ ਦੇ ਕਿਰਤੀਆਂ ਨੂੰ, ਕਿਸਾਨਾਂ ਨੂੰ, ਵਿਦਿਆਰਥੀਆਂ ਨੂੰ, ਹਰ ਵਰਗ ਨੂੰ ਜਾਣਦੇ ਹਾਂ। ਉਹ ਇਸ ਵੇਲੇ ਸੁੱਤੇ ਪਏ ਆ, ਕੁੰਭਕਰਨੀ ਨੀਂਦ ਸੌਂ ਗਏ, ਜਾਂ ਕਹਿ ਦਈਏ ਵੀ ਜਿਵੇਂ ਬਿੱਲੀ ਵੇਖ ਕੇ ਕਬੂਤਰ ਅੱਖਾਂ ਬੰਦ ਕਰ ਲੈਂਦਾ, ਇਉਂ ਕਰਕੇ ਬਹਿ ਗਏ ਵੀ ਅਸੀਂ ਭਾਈ ਜੇਕਰ ਬੋਲਾਂਗੇ ਤਾਂ ਕੇਂਦਰ ਨੇ ਤੁਣਕਾ ਮਾਰਨਾ ਤੇ ਜੇਕਰ ਅਸੀਂ ਨਹੀਂ ਬੋਲਦੇ ਤਾਂ ਲੋਕ ਤੁਣਕਾ ਮਾਰਨਗੇ। ਇਸ ਕਰਕੇ ਜਿੰਨੀ ਕੁ ਦੇਰ ਤੱਕ ਲੋਕਾਂ ਨੂੰ ਸਾਡਾ ਨਾਂ ਨਹੀਂ ਚੇਤੇ ਆਉਂਦਾ, ਘੁਰਨੇ ਜਿਹੇ ਦੇ ਵਿੱਚ ਚੁੱਪ ਕਰਕੇ ਬੈਠੇ ਰਹੋ। ਇਹਦਾ ਅਸਰ ਤਰਨਤਾਰਨ ਦੀ ਚੋਣ ਦੇ ਵਿੱਚ ਵੀ ਆ ਰਿਹਾ। ਇਹ ਗੱਲ ਬੜੀ ਸਾਫ਼ ਤੇ ਸਪਸ਼ਟ ਆ। ਉਧਰ ਸਰਦਾਰ ਸੁਖਬੀਰ ਸਿੰਘ ਬਾਦਲ ਹੋਰੀ ਇੰਟਰਵਿਊਜ਼ ਦੇ ਵਿੱਚ ਇਹ ਗੱਲ ਕਹਿੰਦੇ ਆ, ਉਹ ਕਹਿੰਦੇ ਜੀ ਦੇਖੋ, ਸਾਨੂੰ ਇਹ ਗੱਲ ਕਹਿੰਦੇ ਆ ਕਿ ਗੈਂਗਸਟਰਾਂ ਦੀ ਸਪੋਰਟ ਆ ਇਹਨਾਂ ਦੀ ਉਮੀਦਵਾਰ ਨੂੰ। ਸਾਨੂੰ ਇਹ ਸਵਾਲ ਕਰਦੇ ਵੀ ਧਰਮੀ ਫੌਜੀ ਦੇ ਪਰਿਵਾਰ ਦੇ ਵਿੱਚੋਂ ਕਿਹੜਾ ਧਰਮੀ ਫੌਜੀ, ਕਾਹਦੀ ਟਿਕਟ ਦਿੱਤੀ, ਕਿਉਂ ਟਿਕਟ ਦਿੱਤੀ ਆ? ਉਹ ਕਹਿੰਦੇ ਜੀ ਇਹ ਹਿੱਲੇ ਹੋਏ ਆ, ਇਹਨਾਂ ਦੇ ਪਿੜ ਪੱਲੇ ਕੁਝ ਨਹੀਂਗਾ, ਐਤਕੀ ਭੁਲੇਖੇ ਨਿਕਲ ਜਾਣੇ ਆ। ਇਸ ਚੋਣ ਨੇ ਉਹ ਕਹਿੰਦੇ ਜੀ ਭੁਲੇਖੇ ਕੱਢ ਦੇਣੇ ਆ।
ਕੀ ਹਰਮੀਤ ਸਿੰਘ ਸੰਧੂ, ਜਿਹੜੇ ਕਿ ਇਸ ਵੇਲੇ ਆਮ ਆਦਮੀ ਪਾਰਟੀ ਦੇ ਉਮੀਦਵਾਰ ਆ, ਜਿਨ੍ਹਾਂ ਦੇ ਖਿਲਾਫ ਆਮ ਆਦਮੀ ਪਾਰਟੀ ਦੇ ਉਮੀਦਵਾਰ ਨੇ ਸਰਦਾਰ ਕਸ਼ਮੀਰ ਸਿੰਘ ਸੋਹਲ ਨੇ ਚੋਣ ਲੜੀ ਸੀ ਤੇ ਉਦੋਂ ਹਰਮੀਤ ਸਿੰਘ ਹੋਰਾਂ ਨੂੰ ਹਰਾਇਆ ਸੀ, ਉਦੋਂ ਦੋਸ਼ ਇਹ ਲੱਗੇ ਸੀ ਕਿ ਹਰਮੀਤ ਸਿੰਘ ਹੋਰੀ ਤਾਂ ਨਸ਼ਿਆਂ ਨਾਲ ਜੁੜੇ ਆ। ਹੁਣ ਉਹੀ ਹਰਮੀਤ ਸਿੰਘ ਆਮ ਆਦਮੀ ਪਾਰਟੀ 'ਚ ਆ। ਵਿਰੋਧੀ ਇਹ ਗੱਲ ਕਰੇ ਜੀ ਕਿ ਹੁਣ ਤੁਸੀਂ ਵਾਸ਼ਿੰਗ ਮਸ਼ੀਨ ਦੇ ਵਿੱਚ ਧੋ ਲਏ, ਜਿਵੇਂ ਕਿ ਬੀਜੇਪੀ ਹਰ ਬੰਦੇ ਨੂੰ ਧੋ ਦਿੰਦੀ ਹੁੰਦੀ ਆ। ਸਵਾਲ ਬਹੁਤ ਸਾਰੇ ਆ, ਉੱਤਰ ਇੱਕ ਦਾ ਵੀ ਨਹੀਂ ਮਿਲ ਰਿਹਾ। ਤੇ ਦੁੱਖ ਇਸ ਗੱਲ ਦਾ ਜੀ ਕਿ ਤਰਨਤਾਰਨ ਦੇ ਲੋਕ ਅੱਖ ਦੇ ਵਿੱਚ ਅੱਖ ਪਾ ਕੇ ਸਵਾਲ ਵੀ ਤਾਂ ਨਹੀਂ ਕਰ ਰਹੇ। ਤਰਨਤਾਰਨ ਦੇ ਮੁੱਦੇ ਉਵੇਂ ਹੀ ਆ ਜਿਵੇਂ ਕਿ ਜਲੰਧਰ ਦੇ ਆ, ਤਰਨਤਾਰਨ ਦੇ ਮੁੱਦੇ ਉਵੇਂ ਹੀ ਆ ਜਿਵੇਂ ਕਿ ਫਰੀਦਕੋਟ ਦੇ, ਬਰਨਾਲੇ ਦੇ ਆ, ਮੁਕਤਸਰ ਸਾਹਿਬ ਦੇ ਆ, ਫਿਰੋਜ਼ਪੁਰ ਦੇ ਆ, ਮਾਨਸਾ ਦੇ, ਫਾਜ਼ਿਲਕਾ ਦੇ, ਕਿਸੇ ਵੀ ਜ਼ਿਲ੍ਹੇ ਦੇ ਆ। ਪਰ ਤਰਨਤਾਰਨ ਦੇ ਲੋਕਾਂ ਦੀ ਅਸੀਂ ਸਵਾਲ ਕਰਦਿਆਂ ਦੀ ਹਾਲੇ ਤੱਕ ਵੀਡੀਓ ਕੋਈ ਨਹੀਂ ਵੇਖੀ ਵੀ ਲੋਕਾਂ ਨੇ ਤਿੱਖੇ ਸਵਾਲ ਕਿਸੇ ਵੀ ਪਾਰਟੀ ਦੇ ਉਮੀਦਵਾਰ ਨੂੰ ਕੀਤੇ ਹੋਣ। ਲੋਕ ਇਸ ਵੇਲੇ ਤਰਨਤਾਰਨ ਦੀ ਚੋਣ ਦੇ ਵਿੱਚ ਘੱਟ ਹੀ ਦਿਲਚਸਪੀ ਲੈਂਦੇ ਆ। ਪੰਜਾਬ ਦੇ ਲੋਕ ਇਹ ਗੱਲ ਜ਼ਰੂਰ ਸੋਚ ਲੈਂਦੇ ਆ ਵੀ ਭਾਈ ਯਾਰ ਕੌਣ ਜਿੱਤੂ ਤੇਰੇ ਖਿਆਲ 'ਚ, ਪਰ ਐਡਾ ਕੋਈ ਜਨੂਨ ਵੀ ਨਹੀਂ ਚੜਿਆ, ਕਿਉਂਕਿ ਨਾਲ ਹੀ ਲੋਕ ਇਹ ਵੀ ਗੱਲ ਕਹਿੰਦੇ ਵੀ ਕੋਈ ਵੀ ਜਿੱਤੇ ਕੜੀ ਘੋਲਣੀ ਹੈ ਬਾਅਦ ਦੇ ਵਿੱਚ, ਕੋਈ ਵੀ ਜਿੱਤੇ ਕਰਨਾ ਕਰਾਉਣਾ ਤਾਂ ਇਹਨਾਂ ਨੇ ਕੱਖੇ ਨਹੀਂਗਾ। ਤੇ ਜਿਹੜੇ ਜਿਹੜਿਆਂ ਨੇ ਹੁਣ ਤੱਕ ਜ਼ਿਮਨੀ ਚੋਣ ਜਿੱਤੀ ਆ, ਉਹਨਾਂ ਨੇ ਆਪੋ ਆਪਣੇ ਹਲਕਿਆਂ ਦੇ ਵਿੱਚ ਕੀਤਾ ਕੀ ਆ, ਲੋਕਾਂ ਦੇ ਮਨਾਂ ਵਿੱਚ ਇਹ ਵੀ ਸਵਾਲ ਗੂੰਜਦਾ। ਮਤਲਬ ਕਹਿਣ ਦਾ ਇਹ ਆ ਕਿ ਤਰਨਤਾਰਨ ਵਾਲੀ ਚੋਣ ਦੇ ਵਿੱਚ ਕੁਝ ਘੰਟੇ ਬਾਕੀ ਆ। ਨੌਂ ਤਰੀਕ ਦੀ ਆਥਣ ਨੂੰ ਚੋਣ ਪ੍ਰਚਾਰ ਬੰਦ ਹੋ ਜਾਣਾ, ਦਸ ਤਰੀਕ ਨੂੰ ਸੈਟਿੰਗਾਂ ਦਾ ਦੌਰ ਅੰਦਰ ਖਾਤੇ ਚੱਲਣਾ, ਗਿਆਰਾਂ ਤਰੀਕ ਨੂੰ ਸਵੇਰ ਤੋਂ ਵੋਟਾਂ ਪੈਣ ਲੱਗਣੀਆਂ ਤੇ ਗਿਆਰਾਂ ਤਰੀਕ ਨੂੰ ਆਥਣ ਤੱਕ ਪੰਦਰਾਂ ਉਮੀਦਵਾਰਾਂ ਦੀ ਕਿਸਮਤ ਮਸ਼ੀਨਾਂ 'ਚ ਕੈਦ ਹੋਣੀ ਆ ਤੇ ਚੌਦਾਂ ਨੂੰ ਮਸ਼ੀਨਾਂ ਖੁੱਲਣੀਆਂ, ਇੱਕ ਨੇ ਜਿੱਤਣਾ, ਚੌਦਾਂ ਨੇ ਹਾਰਨਾ। ਜਿਹੜਾ ਜਿੱਤ ਗਿਆ ਢੋਲ ਵੱਜਣਗੇ, ਜਿਹੜੇ ਹਾਰ ਗਏ ਤੇ ਉਹ ਚੁੱਪ ਕਰਕੇ ਗੋਡਿਆਂ ਦੇ ਵਿੱਚ ਸਿਰ ਦੇ ਕੇ ਬੈਠੇ ਰਹਿਣਗੇ। ਤਰਨਤਾਰਨ ਦੇ ਲੋਕਾਂ ਨੂੰ ਕੀ ਮਿਲਿਆ? ਤਰਨਤਾਰਨ ਦੇ ਲੋਕਾਂ ਨੇ ਹਾਸਲ ਕੀ ਕੀਤਾ ਜਾਂ ਕੀ ਹਾਸਲ ਕਰਨਗੇ ਜਾਂ ਇਸ ਪ੍ਰਚਾਰ ਦੇ ਵਿੱਚੋਂ ਕੀ ਲੱਭਿਆ? ਗੱਡੀਆਂ ਭਰ ਲਓ, ਹਰਲ ਹਰਲ ਕਰਦੇ ਐ ਨੂੰ ਤੁਰ ਪਓ, ਗੱਡੀਆਂ ਭਰ ਲਓ, ਇਧਰ ਨੂੰ ਭਾਜੋ, ਗੱਡੀਆਂ ਭਰ ਲਓ, ਇਧਰ ਨੂੰ ਭਾਜੋ, ਵਿੱਚੋਂ ਕੀ ਨਿਕਲਦਾ? ਸਵਾਲ ਤਾਂ ਇਹ ਆ। ਤਰਨਤਾਰਨ ਦੇ ਲੋਕਾਂ ਨੇ ਕੋਈ ਸਵਾਲ ਬਣਾਏ ਹੋਣ ਕਿ ਜਦੋਂ ਵੀ ਸਾਡੇ ਕੋਲੇ ਕੋਈ ਉਮੀਦਵਾਰ ਆਊਗਾ ਜੀ ਅਸੀਂ ਆਹ ਸਵਾਲ ਪੁੱਛਣੇ ਦਸ, ਫਲਾਣੀ ਪਾਰਟੀ ਦਾ ਉਮੀਦਵਾਰ ਆਇਆ ਅਸੀਂ ਆਹ ਸਵਾਲ ਪੁੱਛਣੇ ਪੰਦਰਾਂ। ਤਰਨਤਾਰਨ ਦੇ ਲੋਕਾਂ ਨੇ ਇਹੋ ਜਿਹੀ ਪਤਾ ਹੀ ਨਹੀਂ ਕਿਉਂ ਚੋਣ 'ਚ ਦਿਲਚਸਪੀ ਦਿਖਾਈ ਹੀ ਨਹੀਂ, ਹਾਲੇ ਤੱਕ ਨਹੀਂ ਦਿਖਾਈ। ਕੱਲ੍ਹ ਨੂੰ ਚਮਤਕਾਰ ਹੋ ਜਾਏ ਕੁਝ ਕਹਿ ਨਹੀਂ ਸਕਦੇ। ਇਸ ਹਾਲਾਤ ਦੇ ਵਿੱਚ ਫੇਸਬੁੱਕੀਆ ਜੰਗ ਲੜੀ ਜਾ ਰਹੀ ਆ, ਕਿਉਂਕਿ ਫੇਸਬੁੱਕ ਦੇ ਉੱਤੇ ਬਹੁ ਗਿਣਤੀ ਵਿਦਵਾਨ ਹੀ ਹੁੰਦੇ ਆ। ਉਹ ਵਿਦਵਾਨ ਭੈਣਾਂ ਦੀਆਂ ਧੀਆਂ ਦੀਆਂ ਗਾਲਾਂ ਕੱਢਣ ਦੇ ਵਿੱਚ ਹੀ ਇਹ ਸਮਝਦੇ ਜੀ ਕਿ ਰਾਜਨੀਤੀ ਦੇ ਵਿੱਚ, ਪੰਜਾਬ ਦੀ ਤਰੱਕੀ ਦੇ ਵਿੱਚ, ਵਿਕਾਸ ਦੇ ਵਿੱਚ ਹੀ ਯੋਗਦਾਨ ਪਾਤਾ। ਉਹ ਆਪਦਾ ਗੁੱਭ ਘਲਾਟ ਭੜਾਸਾਂ ਕੱਢੀ ਜਾਂਦੇ ਆ, ਅਫਾਰੇ ਬਾਹਰ ਆਈ ਜਾਂਦੇ ਆ। ਪਰ ਜ਼ਮੀਨੀ ਹਕੀਕਤ ਕੀ ਆ? ਜ਼ਮੀਨੀ ਹਕੀਕਤ ਇਹ ਗੱਲ ਕਹਿੰਦੀ ਆ ਕਿ ਮਨਦੀਪ ਸਿੰਘ ਹੋਵੇ ਜਾਂ ਪ੍ਰਿੰਸੀਪਲ ਰੰਧਾਵਾ ਹੋਵੇ ਜਾਂ ਹਰਮੀਤ ਸਿੰਘ ਸੰਧੂ ਹੋਵੇ, ਇਹਨਾਂ ਤਿੰਨਾਂ ਦੇ ਵਿੱਚੋਂ ਇੱਕ ਦੇ ਜਿੱਤਣ ਦੀ ਸੰਭਾਵਨਾ। ਫੇਸਬੁੱਕ ਇਹ ਗੱਲ ਕਹਿੰਦੀ ਆ, ਸੱਤਰ ਫੀਸਦੀ ਫੇਸਬੁੱਕ, ਕਿ ਮਨਦੀਪ ਸਿੰਘ ਹੀ ਜਿੱਤੂਗਾ।
ਤੀਹ ਫੀਸਦੀ ਦੇ ਵਿੱਚੋਂ ਕੁਝ ਲੋਕ ਇਹ ਗੱਲ ਕਹਿੰਦੇ ਬੀਬੀ ਰੰਧਾਵਾ ਜਿੱਤੂ, ਕੁਝ ਲੋਕ ਕਹਿੰਦੇ ਜੀ ਸੱਤਾਧਾਰੀ ਧਿਰ ਹੋਣ ਦੇ ਕਰਕੇ ਆਮ ਆਦਮੀ ਪਾਰਟੀ ਦਾ ਉਮੀਦਵਾਰ ਜਿੱਤੂ, ਕਿਉਂਕਿ ਲੋਕ ਵੀ ਇਹ ਗੱਲ ਸੋਚ ਲੈਂਦੇ ਜੀ ਸਵਾ ਸਾਲ ਡੇਢ ਸਾਲ ਪਿਆ, ਜੇਕਰ ਇਹ ਬੰਦਾ ਜਿਤਾਵਾਂਗੇ ਤਾਂ ਸਰਕਾਰ ਦੇ ਕੋਲੋਂ ਕੁਝ ਕੰਮ ਹੀ ਲੈ ਲਾਂਗੇ। ਲੋਕਾਂ ਦੇ ਕੰਮ ਕਿਹੜੇ ਹੁਣ ਮੈਨੂੰ ਇਹ ਨਹੀਂ ਸਵਾਲ ਪਤਾ ਲੱਗਦਾ। ਜੇ ਲੋਕਾਂ ਦੇ ਕੰਮ ਅਧੂਰੇ ਹੋਣ ਤੇ ਫਿਰ ਲੋਕ ਆਏ ਹੋਏ ਉਮੀਦਵਾਰ ਨੂੰ ਸਵਾਲ ਵੀ ਤਾਂ ਕਰਨ। ਲੋਕ ਤਾਂ ਸਵਾਲ ਹੀ ਨਹੀਂ ਕਰਦੇ, ਲੋਕ ਤਾਂ ਸਵਾਦ ਲੈਂਦੇ, ਸਵਾਲ ਨਹੀਂ ਕਰਦੇ। ਲੋਕਾਂ ਦੇ ਲਈ ਤਾਂ ਇਹ ਜੀ ਕਿ ਆਏ ਸੀ, ਅੱਛਾ ਆ ਵੀ ਆਏ ਸੀ, ਫਲਾਣਾ ਨਹੀਂ ਆਇਆ, ਚਲੋ ਉਹ ਵੀ ਆ ਜਾਊਗਾ। ਫਿਲਹਾਲ ਗੱਲ ਇੱਥੇ ਖੜੀ ਆ। ਸੋ ਕੁੱਲ ਮਿਲਾ ਕੇ ਗੱਲ ਇਹ ਆ, ਮੇਰੇ ਪੱਤਰਕਾਰ ਸਾਥੀ ਨੇ ਇਹ ਗੱਲ ਕਹੀ ਜੀ ਕਿ ਮਨਦੀਪ ਸਿੰਘ ਜਿੱਤਦਾ ਨਹੀਂ। ਮੈਨੂੰ ਇਸ ਗੱਲ ਦੇ ਉੱਤੇ ਨਾ ਕੋਈ ਖੁਸ਼ੀ ਆ ਤੇ ਨਾ ਮੈਨੂੰ ਇਸ ਗੱਲ ਦੇ ਉੱਤੇ ਕੋਈ ਦੁੱਖ ਆ, ਕਿਉਂਕਿ ਮੇਰੇ ਲਈ ਤਾਂ ਸਾਰੇ ਉਮੀਦਵਾਰ ਬਰਾਬਰ ਆ। ਮੇਰੇ ਲਈ ਤਾਂ ਉਹ ਉਮੀਦਵਾਰ ਹੀ ਚੰਗਾ ਹੋਊਗਾ ਜਿਹੜਾ ਜਿੱਤਣ ਤੋਂ ਬਾਅਦ ਚੰਗਾ ਕੰਮ ਕਰੇ ਤੇ ਉਹੀ ਸਤਾਈ ਦੇ ਵਿੱਚ ਲੋਕਾਂ ਦੀ ਆਪ ਮੁਹਾਰੇ ਵੋਟ ਖਿੱਚ ਕੇ ਲੈ ਜੇ। ਹਾਲਾਂਕਿ ਲੰਘੇ ਕੱਲ ਮਨਦੀਪ ਸਿੰਘ ਦੇ ਹੱਕ ਦੇ ਵਿੱਚ ਵੱਡਾ ਰੋਡ ਸ਼ੋਅ ਵੀ ਹੋਇਆ, ਉਹਦੇ ਵਿੱਚ ਸਰਦਾਰ ਤਰਸੇਮ ਸਿੰਘ ਵੀ ਸੀ, ਲੱਖਾ ਸਿਧਾਣਾ ਹੋਰੀ ਵੀ ਸੀ, ਹੋਰ ਵੀ ਕਈ ਸ਼ਖਸੀਅਤਾਂ ਜਿਹੜੀਆਂ ਪੰਜਾਬ ਦੀਆਂ ਨਾਮਣੇ ਵਾਲੀਆਂ ਉਹ ਸ਼ਖਸੀਅਤਾਂ ਵੀ ਸੀ। ਪਰ ਕੀ ਆਉਂਦੇ ਸਮੇਂ ਦੇ ਵਿੱਚ ਅੰਮ੍ਰਿਤਪਾਲ ਸਿੰਘ ਦੇ ਸਮਰਥਨ ਦੇ ਨਾਲ ਮਨਦੀਪ ਸਿੰਘ ਵਿਧਾਨ ਸਭਾ ਦੀਆਂ ਪੌੜੀਆਂ ਚੜ੍ਹਨ ਦੇ ਵਿੱਚ ਕਾਮਯਾਬ ਹੋਊ? ਜੇ ਉਹ ਚੜ੍ਹਨ ਦੇ ਵਿੱਚ ਕਾਮਯਾਬ ਹੋ ਗਿਆ, ਜੇਕਰ ਮੇਰਾ ਵੀ ਪੱਤਰਕਾਰ ਸਾਥੀ ਗਲਤ ਸਾਬਤ ਹੋ ਗਿਆ ਤੇ ਜੇਕਰ ਮਨਦੀਪ ਸਿੰਘ ਪੌੜੀਆਂ ਚੜ੍ਹਨ 'ਚ ਕਾਮਯਾਬ ਹੋ ਗਿਆ ਵਿਧਾਨ ਸਭਾ ਦੀਆਂ, ਫਿਰ ਇਹ ਗੱਲ ਸੌ ਪਰਸੈਂਟ ਪੱਕੀ ਆ ਕਿ ਵੀਹ ਸੌ ਸਤਾਈ ਦੇ ਵਿੱਚ ਤੁਹਾਨੂੰ ਉਹ ਉਮੀਦਵਾਰ ਦੇਖਣ ਨੂੰ ਮਿਲਣਗੇ ਜਿਹੜੇ ਉਮੀਦਵਾਰਾਂ ਦੇ ਵਿੱਚੋਂ ਕਈਆਂ ਦਾ ਤੁਸੀਂ ਨਾਮ ਹੀ ਨਹੀਂ ਸੁਣਿਆ ਹੋਣਾ, ਜਿਹੜੇ ਉਮੀਦਵਾਰਾਂ ਦੇ ਨਾਲ ਕਈ ਤਰ੍ਹਾਂ ਦੀਆਂ ਗੱਲਾਂ ਜੁੜੀਆਂ ਹੋਣਗੀਆਂ, ਉਹ ਤੁਹਾਡੇ ਲਈ ਗਲਤ ਹੋ ਸਕਦੀਆਂ, ਕਿਸੇ ਲਈ ਉਹ ਸਹੀ ਹੋ ਸਕਦੀਆਂ। ਮਤਲਬ ਇਹ ਜੀ ਕਿ ਪੰਜਾਬ ਦੀ ਰਾਜਨੀਤੀ ਇੱਕ ਕੂਹਣੀ ਮੋੜ ਕੱਟੂਗੀ। ਕਿਸੇ ਨੂੰ ਗਾਲ ਕੱਢਣ ਦੀ ਲੋੜ ਨਹੀਂ, ਫੇਸਬੁੱਕ ਤੇ ਇਨਕਲਾਬ ਲਿਆਉਣ ਦੀ ਕੋਈ ਲੋੜ ਨਹੀਂ। ਜਿਹਨੂੰ ਇਹ ਲੱਗਦਾ ਜੀ ਕਿ ਉਹ ਸਹੀ ਆ, ਜੇ ਕਿਸੇ ਨੂੰ ਇਹ ਲੱਗਦਾ ਹੋਵੇ ਕਿ ਭਾਈ ਕਾਂਗਰਸੀ ਉਮੀਦਵਾਰ ਬੁਰਜ ਜਿੱਤੂਗਾ, ਤੁਹਾਨੂੰ ਜੇਕਰ ਇਹ ਬੈਠੇ ਲੱਗਦਾ ਕਿਤੇ ਵੀ ਤਰਨਤਾਰਨ ਤੋਂ ਪੰਜਾਹ ਕਿਲੋਮੀਟਰ ਦੋ ਸੌ ਕਿਲੋਮੀਟਰ ਦੂਰ ਬੈਠੇ ਲੱਗਦਾ, ਤੇ ਫਿਰ ਭਾਈ ਤੁਸੀਂ ਟਿਕਟ ਲਓ, ਬੱਸ ਦੀ ਲਓ, ਟ੍ਰੇਨ ਦੀ ਲਓ, ਕਾਰ ਤੇ ਆਓ, ਤਰਨਤਾਰਨ ਚ ਪਹੁੰਚੋ ਤੇ ਜ਼ਮੀਨੀ ਹਕੀਕਤ ਪਤਾ ਕਰੋ। ਘਰ ਬੈਠੇ ਨਹੀਂ, ਜਾਣਾ ਪਊਗਾ। ਜੇ ਤੁਹਾਨੂੰ ਲੱਗੇ ਜੀ ਬੀਜੇਪੀ ਨੇ ਐਤਕੀ ਕਮਾਲਾਂ ਕਰ ਦੇਣੀਆਂ, ਨੇਰੀਆਂ ਹੀ ਲਿਆ ਦੇਣੀਆਂ, ਚਲੋ ਪਹੁੰਚੋ ਉੱਥੇ। ਉੱਥੇ ਕਿਹੜਾ ਵੀਜ਼ਾ ਲੈਣਾ ਪੈਂਦਾ ਤਰਨਤਾਰਨ ਦਾ? ਥੋੜ੍ਹਾ ਜਿਹਾ ਸਮਾਂ ਕੱਢੋ, ਇੱਕ ਦਿਨ ਵੇਸਟ ਕਰੋ ਆਪਦਾ, ਜਾਂ ਕਹਿ ਲਓ ਇੱਕ ਦਿਨ ਖਰਚ ਕਰੋ ਆਪਦਾ, ਉੱਥੇ ਜਾਓਗੇ ਤਾਂ ਪਤਾ ਲਾਓਗੇ ਨਾ, ਘਰ ਬੈਠੇ ਤੁਹਾਨੂੰ ਕੁਛ ਨਹੀਂ ਪਤਾ ਲੱਗਣਾ। ਮੇਰੀ ਬੇਨਤੀ ਸਿਰਫ ਇਹ ਆ ਕਿ ਲੜੋ ਨਾ, ਬੇਲੋੜੇ ਅੰਦਾਜ਼ੇ ਨਾ ਲਾਓ। ਹਾਂ, ਮਨ ਦੇ ਵਿੱਚ ਆਪਦੇ ਐਨਾਲਿਸਿਸ ਕਰ ਲਓ, ਆਪਣੀ ਜੁਗਾਲੀ ਕਰ ਲਓ ਵਿਚਾਰਾਂ ਦੀ ਵੀ ਭਾਈ ਹੋ ਸਕਦਾ ਆਹ ਸ਼ਾਇਦ ਇਉਂ ਹੋ ਜੇ, ਹੋ ਸਕਦਾ ਸ਼ਾਇਦ ਆਹ ਇਉਂ ਹੋ ਜੇ। ਪਰ ਮੈਂ ਬੇਨਤੀ ਫੇਰ ਕਰਦਾ, ਤਰਨਤਾਰਨ ਦੀ ਜ਼ਿਮਨੀ ਚੋਣ ਦੇ ਨਾਲੋਂ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਦਾ ਮੁੱਦਾ ਕਈ ਗੁਣਾ ਵੱਡਾ। ਤਰਨਤਾਰਨ ਵਾਲੀ ਚੋਣ ਤਾਂ ਫੇਰ ਆ ਜਾਣੀ ਆ, ਕੋਈ ਵੀ ਜਿੱਤ ਜੇ, ਇਹ ਸਤਾਈ ਚ ਫੇਰ ਆ ਜਾਣੀ ਆ। ਯੂਨੀਵਰਸਿਟੀ ਦਾ ਪ੍ਰਬੰਧ ਹੱਥ ਦੇ ਵਿੱਚੋਂ ਗਿਆ, ਇਹ ਮੁੜ ਕੇ ਪੰਜਾਬ ਦੇ ਹੱਥ ਦੇ ਵਿੱਚ ਨਹੀਂ ਆਉਣਾ। ਸਿੰਡੀਕੇਟ ਵੀ ਗਈ ਆ, ਸੈਨੇਟ ਵੀ ਗਈ ਆ।
ਤਰਨਤਾਰਨ ਦੇ ਵਿੱਚ ਜਿੰਨੀਆਂ ਘੂਕਾਂ ਪੱਟਦੇ ਫਿਰਦੇ ਨੇਤਾ ਪੰਜਾਬ ਦੇ, ਓਨੇ ਤੁਹਾਨੂੰ ਯੂਨੀਵਰਸਿਟੀ ਦੇ ਵਿੱਚ ਨਹੀਂ ਦਿਸਦੇ ਕਿ ਵਿਦਿਆਰਥੀਆਂ ਨਾਲ ਬੈਠੇ ਹੋਏ। ਯੂਨੀਵਰਸਿਟੀ ਚੰਡੀਗੜ੍ਹ ਦੇ ਵਿੱਚ ਇੱਕ ਹੀ ਹੈ ਜਿਹਦੇ ਵਿੱਚ ਪੰਜਾਬ ਬੋਲਦਾ, ਤੇ ਪੰਜਾਬ ਦੇ ਵਿੱਚ ਇੱਕ ਸੌ ਸਤਾਰਾਂ ਹਲਕੇ ਆ। ਜੇਕਰ ਉਹਨਾਂ ਦੇ ਵਿੱਚ ਕੁਝ ਨਹੀਂ ਹੋਇਆ, ਇਹ ਨਾ ਹੋਊਗਾ ਤਾਂ ਵੀ ਕੁਝ ਨਹੀਂ ਹੋਣਾਗਾ। ਮਤਲਬ ਇਹ ਜੇ ਕਿ ਤਰਨਤਾਰਨ ਦੀ ਜ਼ਿਮਨੀ ਚੋਣ ਨਾਲੋਂ ਕਈ ਗੁਣਾ ਵੱਡਾ ਮੁੱਦਾ ਇਸ ਵੇਲੇ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਦਾ, ਜਿਹਦੇ ਬਾਰੇ ਰਾਜਨੀਤਿਕ ਲੋਕ ਆ ਜਿਹੜੇ ਉਹ ਘੇਸਲ ਜਿਹੀ ਮਾਰੀ ਫਿਰਦੇ। ਹਾਲਾਂਕਿ ਕੁਝ ਕੁ ਗਏ ਵੀ ਆ, ਕੁਝ ਕੁ ਨੂੰ ਜਿਵੇਂ ਲੰਘੇ ਕੱਲ੍ਹ ਮੀਤ ਹੇਅਰ ਤੇ ਮਾਲਵਿੰਦਰ ਸਿੰਘ ਕੰਗ ਸਾਹਿਬ ਨੂੰ ਉੱਥੇ ਜਾ ਕੇ ਕੁੜੱਤਣ ਵਾਲਾ ਤਜਰਬਾ ਵੀ ਹੋਇਆ, ਵਿਦਿਆਰਥੀਆਂ ਨੇ ਸਵਾਲ ਬੜੇ ਤਿੱਖੇ ਕੀਤੇ, ਉਹ ਚਲੇ ਗਏ ਆ। ਆਉਂਦੇ ਦਿਨਾਂ ਦੇ ਵਿੱਚ ਕੀ ਹੁੰਦਾ ਵਕਤ ਦੱਸੂਗਾ। ਵਿਦਿਆਰਥੀਆਂ ਨੇ ਗੱਲ ਕਹੀ ਆ ਕਿ ਦਸ ਤਰੀਕ ਨੂੰ ਅਸੀਂ ਯੂਨੀਵਰਸਿਟੀ ਨੂੰ ਜਿੰਦੇ ਮਾਰ ਦੇਣੇ ਆ। ਵੇਹਨੇ ਭਾਈ ਜਿੰਦੇ ਮਾਰਨ ਵਾਲੀ ਮੁਹਿੰਮ ਦੇ ਵਿੱਚ ਕੌਣ-ਕੌਣ ਸ਼ਾਮਲ ਹੁੰਦਾ। ਪਰ ਚੇਤੇ ਰੱਖਿਓ, ਤਰਨਤਾਰਨ ਦੇ ਲੋਕ ਵੀ ਸੁੱਤੇ ਪਏ ਆ, ਨੇਤਾ ਲੋਕ ਵੀ ਨੱਬੇ ਫੀਸਦੀ ਸੁੱਤੇ ਪਏ ਆ, ਵਿਦਿਆਰਥੀ ਨੱਬੇ ਫੀਸਦੀ ਜਾਗ ਰਹੇ ਆ। ਵਿਦਿਆਰਥੀ ਹੀ ਯੂਨੀਵਰਸਿਟੀ ਬਚਾਉਣਗੇ, ਵਿਦਿਆਰਥੀ ਹੀ ਯੂਨੀਵਰਸਿਟੀ ਬਚਾ ਸਕਦੇ ਹਨ, ਵਿਦਿਆਰਥੀ ਹੀ ਲੜ ਰਹੇ ਹਨ, ਬਾਕੀ ਤਮਾਸ਼ਗਿਰੀ ਆ। ਮੀਡੀਆ ਦਾ ਇੱਕ ਹਿੱਸਾ ਨੈਸ਼ਨਲ ਤਮਾਸ਼ਗਿਰੀ ਦੇ ਵਿੱਚ ਸ਼ਾਮਲ ਆ, ਭਾਰਤ ਦੇ ਤੇ ਖਾਸ ਕਰਕੇ ਪੰਜਾਬ ਦੇ ਵੱਡੀ ਗਿਣਤੀ 'ਚ ਨੇਤਾ ਤਮਾਸ਼ਗਿਰੀ ਦੇ ਵਿੱਚ ਸ਼ਾਮਲ ਆ।